ਬੀਤੀ ਰਾਤ ਸਾਬਕਾ ਸਰਪੰਚ ਮਾਨਾਵਾਲਾ, ਕਾਂਗਰਸ ਦੇ ਜਿਹੜੇ ਸਾਬਕਾ ਸਰਪੰਚ ਨੇ, ਉਹਨਾਂ ਦੇ ਉੱਪਰ ਹਮਲਾ ਹੋਇਆ ਸੀ। ਉਹਨਾਂ ਦੀ ਗੱਡੀ ਜਿਹੜੀ ਆ ਉਹ ਤੋੜੀ ਗਈ ਸੀ। ਤਾਂ ਦੱਸਿਆ ਜਾ ਰਿਹਾ ਕਿ ਵੈਪਨ ਵੀ ਉਹਨਾਂ ਦੇ ਕੋਲ ਸੀ, ਪਰ ਉਸ ਵਕਤ ਸਰਪੰਚ ਸਾਹਿਬ ਗੱਡੀ ਦੇ ਵਿੱਚ ਨਹੀਂ ਸੀ। ਉਹਨਾਂ ਦੇ ਡਰਾਈਵਰ ਦੇ ਜਿਹੜੀ ਆ ਉਹ ਸੱਟਾਂ ਵੀ ਲੱਗੀਆਂ ਵਾ, ਤਾਂ ਡਰਾਈਵਰ ਨੂੰ ਡਰਾਇਆ ਧਮਕਾਇਆ ਵੀ ਗਿਆ ਵਾ। ਤਾਂ ਸਾਡੇ ਨਾਲ ਸੁਖਰਾਜ ਸਿੰਘ ਰੰਧਾਵਾ ਸਰਪੰਚ, ਸਾਬਕਾ ਸਰਪੰਚ ਨੇ ਜਿਹੜੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ। ਰੰਧਾਵਾ ਸਾਹਿਬ, ਕੱਲ ਜਿਹੜਾ ਵਾ ਚੋਣ ਕਮਿਸ਼ਨਰ ਵੱਲੋਂ ਜਿਹੜੀ ਆ ਚੋਣ ਦੀ ਪ੍ਰਕਿਰਿਆ ਜਿਹੜੀ ਆ ਸਮਝਾਈ ਗਈ ਆ ਤੇ ਚੋਣਾਂ ਵੀ ਜਿਹੜੇ ਆ ਐਲਾਨੀਆਂ ਗਈਆਂ ਵਾ, ਤਾਂ ਪਹਿਲੇ ਦਿਨ ਹੀ ਜਿਹੜਾ ਵਾ ਉਹ ਤੁਹਾਡੀ ਗੱਡੀ ਦੇ ਉੱਪਰ ਜਿਹੜਾ ਹਮਲਾ ਹੋਣਾ, ਉਹ ਕੀ ਕਾਰਨ ਕੀ ਆ ਜੀ?
ਪੰਜਾਬ ਦੇ ਹਾਲਾਤਾਂ ਨੂੰ ਦਰਸਾਉਂਦਾ ਵਾ ਵੀ ਲਾਅ ਐਂਡ ਆਰਡਰ ਦੀ ਸਥਿਤੀ ਕੀ ਆ। ਪਹਿਲੇ ਦਿਨ ਹੀ ਕੋਡ ਆਫ ਕੰਡਕਟ ਲੱਗਾ ਤੇ ਨਾਲ ਹੀ ਹਮਲਾ ਹੋਣਾ, ਤੇ ਇੱਕ ਸਾਡੇ ਮਜੀਠੇ ਹਲਕੇ ਦੇ ਵਿੱਚ ਇੱਕ ਨੰਬਰਦਾਰ ਦੀ ਗੋਲੀਆਂ ਮਾਰ ਕੇ ਸ਼ਰੇਆਮ ਮੌਤ, ਤੇ ਲਾਅ ਐਂਡ ਆਰਡਰ ਦੀ ਸਥਿਤੀ ਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਬਹਾਲ ਨਹੀਂ ਹੈਗੀ। ਪੰਜਾਬ ਸਾਡਾ ਸੂਬਾ ਤਰਾਸਦੀ ਸਾਡੇ ਵਾਸਤੇ।
ਆਏ ਦਿਨ ਹੀ ਕਿਤੇ ਨਾ ਕਿਤੇ ਗੋਲੀਆਂ ਚੱਲਣ ਦੀ ਜਾਂ ਫਰੌਤੀਆਂ ਮੰਗਣ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਸਾਹਮਣੇ ਆ ਰਹੀ ਆ। ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਵਾ ਹੋ ਰਹੀਆਂ ਵਾ, ਜਿਵੇਂ ਕੱਲ ਤੁਹਾਡੇ ਉੱਪਰ ਹਮਲਾ ਹੋਇਆ, ਇੱਕ ਨੌਜਵਾਨ ਦੇ ਉੱਪਰ ਹਮਲਾ ਹੋਇਆ, ਉਸ ਨੂੰ ਗੋਲੀਆਂ ਮਾਰ ਕੇ ਜਿਹੜਾ ਵਾ ਮਾਰ ਦਿੱਤਾ ਗਿਆ। ਤਾਂ ਜਿਵੇਂ ਤੁਸੀਂ ਦੱਸਿਆ ਕਿ ਲੰਬੜਦਾਰ ਦੇ ਵੀ ਗੋਲੀਆਂ ਮਾਰ ਕੇ ਜਿਹੜਾ ਵਾ ਉਹਨੂੰ ਮਾਰ ਦਿੱਤਾ ਗਿਆ ਵਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾ ਹੋ ਰਹੀਆਂ, ਲਗਾਤਾਰ ਘਟਨਾ ਹੋ ਰਹੀਆਂ ਵਾ, ਕਿਤੇ ਨਾ ਕਿਤੇ ਇਹਦੇ ਵਿੱਚ ਸਰਕਾਰ ਫੇਲੀਅਰ ਨਜ਼ਰ ਆ ਰਹੀ ਹੈ।
ਬਿਲਕੁਲ ਫੇਲੀਅਰ ਨਜ਼ਰ ਆ ਰਹੀ ਹੈ ਜੀ। ਮਤਲਬ ਤੁਸੀਂ ਇਹ ਆਮ ਆਦਮੀ ਪਾਰਟੀ ਦਾ ਇੱਕ ਵਰਕਰ ਹੈ ਬਿਆਰ ਅਟਾਰੀ ਲਾਗੋਂ, ਕੋਕਾ ਕੋਲਾ ਦੀ ਉਹ ਚਲਾਉਂਦਾ ਹੈ ਕੋਈ, ਹੈ ਨਾ, ਉਹਦੀ ਸਭ ਡੀਲਰ ਹੈ ਉਹ। ਉਹਨੂੰ ਫਰੌਤੀਆਂ ਦੇ ਫੋਨ ਆਉਂਦੇ ਪੰਜਾਹ ਲੱਖ। ਹੁਣ ਬੰਦਾ ਪੰਜਾਹ ਲੱਖ ਰੁਪਏ, ਜੇ ਕੋਈ ਪੰਜ ਦਸ ਲੱਖ ਰੁਪਏ ਵਾਲਾ ਤਾਂ ਗੱਲ ਕਰਦਾ ਨਹੀਂ, ਉਹ ਵਿਚਾਰਾ ਰਮਾਨ ਨਾਲ ਦਿੰਦਾ। ਜੇ ਕੋਈ ਪੰਜਾਹ ਲੱਖ ਰੁਪਏ ਦੀ ਏਡੀ ਵੱਡੀ ਅਮਾਊਂਟ ਜਦੋਂ ਮੰਗ ਲੈਂਦੇ ਨੇ ਤੇ ਉਹ ਵਿਚਾਰਾ ਮਜਬੂਰਨ ਹੈ, ਪੰਜਾਹ ਲੱਖ ਰੁਪਏ ਲਿਆਵੇ ਕਿੱਥੋਂ ਇੱਕ ਬੰਦਾ? ਉਹਨੇ ਸੇਲ ਇੱਕ ਇੱਕ ਚੀਜ਼ ਨੂੰ ਸੇਲ ਕਰਕੇ ਇੱਕ ਰੁਪਈਆ ਰੁਪਈਆ ਕਰਨਾ ਨਾ ਇਕੱਠਾ। ਉਹਨੂੰ ਸ਼ਰੇਆਮ ਉਹ ਆਪਣੀ ਅਪੀਲ, ਆਪਣੀ ਦਲੀਲ ਪੁਲਿਸ ਪ੍ਰਸ਼ਾਸਨ ਕੋਲ ਲਾ ਰਿਹਾ, ਸਰਕਾਰ ਕੋਲ ਲਾ ਰਿਹਾ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਜਿਹੜੀ ਆ ਸਾਡੇ ਸੂਬੇ ਦੇ ਵਿੱਚ ਜਿੰਨੇ ਵੀ ਮਤਲਬ ਗੈਂਗਸਟਰ ਤੁਸੀਂ ਲਾ ਲਓ ਜਾਂ ਆਮ ਬੰਦੇ ਵੀ ਕਈ ਨਾ ਕੋਈ ਹੋਰ ਵੀ ਕਈ ਫੇਕ ਕਾਲ ਤੋਂ ਕਰੀ ਜਾਂਦੇ ਨੇ, ਬਾਹਰੋਂ ਐਨ ਆਰ ਆਈ ਨੰਬਰਾਂ ਤੋਂ ਫੋ ਫੋਨ ਆਉਂਦੇ ਨੇ ਹਰ ਇੱਕ ਰੋਜ਼ ਹੀ, ਰੋਜ਼ ਦੀ ਗੱਲ ਹੈ। ਮਤਲਬ ਬਹੁਤੇ ਮਤਲਬ ਅੱਸੀ ਪਰਸੈਂਟ ਜਾਂ ਨੱਬੇ ਪਰਸੈਂਟ ਲੋਕ ਤਾਂ ਤੁਹਾਨੂੰ ਦਿਖਦੇ ਨਹੀਂ, ਦਸ ਕੁ ਪਰਸੈਂਟ ਹੀ ਆ ਲੋਕ ਜਿਹੜੇ ਗੱਲ ਉਠਾਉਂਦੇ ਨੇ ਕਿ ਸਾਡੇ ਕੋਲ ਫਰੌਤੀ ਦੀ ਮੰਗ ਹੈ। ਨੱਬੇ ਪਰਸੈਂਟ ਲੋਕ ਤੇ ਦੇਈ ਜਾਂਦੇ ਨੇ। ਪੰਜ ਦਸ ਲੱਖ ਰੁਪਈਏ ਵਾਲਾ ਜਿਹੜਾ ਮਸਲਾ ਉਹ ਤੁਹਾਡੀ ਨਜ਼ਰ 'ਚ ਨਹੀਂ ਆਉਂਦਾ, ਜਿਹੜਾ ਮਤਲਬ ਪੰਜਾਹ ਲੱਖ ਵੀਹ ਲੱਖ ਵਾਲਾ ਜਿਹੜਾ ਮਸਲਾ ਨਾ ਉਹੀ ਤੁਹਾਡੀ ਨਜ਼ਰ 'ਚ ਆਉਂਦਾ, ਉਹਦੇ ਕੋਲ ਫਰੌਤੀ ਮੰਗੀ ਗਈ ਹੈ। ਤੇ ਪੁਲਿਸ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ, ਉਹ ਮਤਲਬ ਨਾ ਕਿਸੇ ਨੂੰ ਮਤਲਬ ਸਿਕਿਉਰਿਟੀ ਦੇ ਸਕਦੇ ਨੇ, ਬਸ ਉਹ ਤਮਾਸ਼ਾ ਵੇਖਣ ਨੇ। ਸਾਡੇ ਤੇ ਕੱਲ੍ਹ ਜਿਹੜਾ ਹਮਲਾ ਹੋਇਆ, ਹਜੇ ਤੱਕ ਕੋਈ ਉਹਦੀ ਢਿੱਲੀ ਕਾਰਵਾਈ ਹੈ, ਕੋਈ ਗੱਲ ਨਹੀਂ। ਉਹ ਮੇਰੇ ਹਿਸਾਬ ਨਾਲ ਦੂਜੀ ਰੇਖਾ ਨਾਲ ਵੇਖਣ ਦੇ ਵੀ ਸਰਪੰਚ ਨੇ ਖੁਦ ਹੀ ਸ਼ਾਇਦ ਆਪਣੇ ਉੱਤੇ ਹਮਲਾ ਕਰਾ ਲਿਆ। ਇਹੋ ਜਿਹੀ ਨਾ ਹੀ ਏਡੀ ਘਟੀਆ ਹੀ ਹਰਕਤ ਕਰ ਨਹੀਂ ਸਕਦੇ ਜੋ ਹੁਣ ਤੱਕ ਦੀ ਸਥਿਤੀ ਹੈ। ਇਹ ਲੋਕਾਂ ਦੇ ਫਿਰ ਹੌਸਲਾ ਹੀ ਵਧੂਗਾ। ਅਸੀਂ ਕਿੱਦਾਂ ਇਲੈਕਸ਼ਨਾਂ ਲੜਾਂਗੇ ਪਿੰਡਾਂ ਵਿੱਚ, ਦੱਸੋ ਨਾ ਸਾਨੂੰ। ਅਸੀਂ ਮਤਲਬ ਪਿੰਡਾਂ ਵਿੱਚ ਲੋਕਾਂ ਵਿੱਚ ਰਹਿਣ ਵਾਲੇ ਬੰਦੇ, ਜੇ ਸਾਡੇ 'ਤੇ ਇੱਦਾਂ ਹਮਲੇ ਹੋਣਗੇ। ਉਹ ਬੰਦਾ ਪਹਿਲਾਂ ਲੱਭਦਾ ਰਿਹਾ, ਟਰੇਸ ਕਰਦਾ ਰਿਹਾ ਸਾਨੂੰ। ਜਦੋਂ ਉਹਨੇ ਸਾਨੂੰ ਟਰੇਸ ਕੀਤਾ, ਉਹਦੇ ਬਾਅਦ ਉਹ ਮੇਰੀ ਗੱਡੀ ਵਿੱਚ ਡਰਾਈਵਰ ਮੁੰਡਾ ਸੁੱਤਾ ਸੀ ਰਮਾਨਾ, ਉਹਦੀ ਆਣ ਕੇ ਗੱਡੀ ਨੋਕ ਕੀਤੀ। ਉਹਨੇ ਪੁੱਛਿਆ, ਆਂਹਦਾ ਸਰਪੰਚ ਤੇਰੇ ਦੀ ਅੱਜ ਖੈਰ ਨਹੀਂ। ਉਹਨੇ ਤਾਂ ਪੁੱਛਿਆ ਵੀ ਕੀ ਮਤਲਬ ਤੇਰਾ? ਉਹਨੇ ਤਾਂ ਹੱਥ ਉਹਦੇ ਵੈਪਨ ਵੇਖਿਆ, ਡਰ ਗਿਆ ਨਾਲ ਹੀ ਉਹ। ਉਹਨੇ ਇੱਟ ਚੱਕੀ, ਉਧਰੋਂ ਇੱਟ ਦਾ ਉੱਤੇ ਵਾਰ ਕਰਦਾ ਗੱਡੀ। ਮਤਲਬ ਸਥਿਤੀ ਮੈਨੂੰ ਕੋਈ ਸਹੀ ਨਹੀਂ ਲੱਗਦੀ ਪੰਜਾਬ ਦੀ।
ਵੈਪਨ ਦੇ ਨਾਲ ਡਰਾਇਆ ਗਿਆ। ਕੌਣ ਲੋਕ ਹੈਗੇ ਸੀ ਜਿਨ੍ਹਾਂ ਨੇ ਤੁਹਾਡੀ ਗੱਡੀ ਦੇ ਉੱਪਰ ਜਿਹੜਾ ਹਮਲਾ ਕੀਤਾ? ਕੋਈ ਦੱਸਿਆ ਜਾ ਰਿਹਾ ਕਿ ਉਹ ਪਿੰਡ ਦੇ ਹੀ ਕੋਈ ਵਿਅਕਤੀ ਹੈਗੇ ਸੀ।
ਕਲੀਅਰ ਕੱਟ ਦੱਸਿਆ ਗਿਆ ਜੀ। ਉਹ ਕਿਸੇ ਨਾ ਗੁਰਪ੍ਰੀਤ ਨਾਮ ਦਾ ਸਾਡਾ ਇੱਥੇ ਪਿੰਡੋਂ ਆ, ਉਹਨੂੰ ਵੀ ਪੁੱਛਿਆ ਉਹਨਾਂ ਨੂੰ, ਉਹਨੇ ਦੋ ਤਿੰਨ ਜਣਿਆਂ ਨੂੰ ਪੁੱਛਿਆ ਸਰਪੰਚ ਕਿੱਥੇ ਆ। ਮਤਲਬ ਜਦੋਂ ਸਰਪੰਚ ਪਿੰਡ ਦੀ ਸੱਥ ਵਿੱਚ ਜੀ ਨਿਊਜ਼ ਦੀ ਟੀਮ ਸੀ, ਉਹਨਾਂ ਦੇ ਨਾਲ ਸੀ ਮੈਂ ਕੱਲ੍ਹ ਬਿਜ਼ੀ ਨਹੀਂ ਮਿਲਿਆ। ਉਹ ਉਹਨੇ ਵੇਖਿਆ ਡਰਾਈਵਰ ਵੱਲ ਧਿਆਨ ਪੈ ਗਿਆ ਗੱਡੀ ਵਿੱਚ ਹੈ ਨਾ ਜਿੱਦਾਂ, ਉਹ ਨਾਲ ਹੀ ਦੱਸਿਆ ਨਵਪ੍ਰੀਤ ਨਾਂ ਦਾ ਵਿਅਕਤੀ ਆ, ਕਾਕਾ ਕਾਕਾ ਦਾ ਨਾਂ। ਪੁਲਿਸ ਦੀ ਐਡੀ ਢਿੱਲੀ ਕਰ ਗਈ ਯਾਰੀ, ਹੁਣ ਤੱਕ ਉਹਦੇ ਘਰ ਤੱਕ ਨਹੀਂ ਗਏ। ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਮਤਲਬ ਕਿੱਥੋਂ, ਜਦੋਂ ਅਸੀਂ ਅਸੀਂ ਟਰੇਸ ਕਰਕੇ ਦੇਣੇ, ਨਾ ਸਾਡੀ ਉਹਦੇ ਨਾਲ ਕੋਈ ਜਾਤੀ ਕੋਈ ਦੁਸ਼ਮਣੀ ਵੀ ਨਹੀਂ ਸਾਡੀ। ਅਸੀਂ ਉਹਨੂੰ ਉਹਨੂੰ ਪੁੱਛ ਲਓ ਯਾਰ, ਉਹਨੂੰ ਪੁੱਛ ਲਓ ਤੁਸੀਂ ਮੇਰੇ ਬਾਰੇ, ਉਹ ਕੰਪਲੇਨ ਕਰ ਦਿੰਦਾ ਜੇ ਉਹਨੂੰ ਮੇਰੇ ਤੋਂ ਕੋਈ ਪ੍ਰੋਬਲਮ ਸੀ, ਮੈਂ ਉਹਦੇ ਨਾਲ ਬੈਠ ਕੇ ਕੋਈ ਗੱਲ ਹੱਲ ਕਰ ਲੈਂਦੇ। ਪਰ ਇੱਦਾਂ ਦੀ ਕੋਈ ਕਿਸੇ ਦੇ ਉੱਤੇ ਵਾਰਦਾਤ ਕਰਨੀ, ਮਤਲਬ ਮੇਰੇ ਹਿਸਾਬ ਨਾਲ ਕਿੱਥੇ ਸੇਫ ਹੈ ਇਹ?
ਕੀ ਲੱਗਦਾ ਵਾ ਕਿ ਪੁਲਿਸ ਦੇ ਉੱਪਰ ਪੋਲੀਟੀਕਲ ਦਬਾਅ ਤਾਂ ਨਹੀਂ ਜਿਹੜਾ ਬਣਾਇਆ ਜਾ ਰਿਹਾ?
ਮੈਂ ਤਾਂ ਇਹੋ ਗੱਲ ਕਹਾਂਗਾ ਜੀ, ਅੱਜ ਇਹ ਗੱਲ ਨੂੰ ਤੁਸੀਂ ਹਿਸਾਬ ਲਾ ਲਓ, ਕੱਲ੍ਹ ਚਾਰ ਵਜੇ ਦੀ ਗੱਲ ਹੈ, ਪੌਣੇ ਚਾਰ ਵਜੇ ਦੀ ਗੱਲ ਹੈ, ਤੇ ਹੁਣ ਗਿਆਰਾਂ ਵੱਜ ਗਏ ਆ, ਤੇ ਤੁਸੀਂ ਆਪ ਹਿਸਾਬ ਲਾ ਲਓ ਮਤਲਬ ਇੱਥੋਂ ਤੱਕ ਵੀ ਮੈਨੂੰ ਆਣ ਕੇ ਨਹੀਂ ਬਾਅਦ 'ਚ ਪੁੱਛਿਆ ਗਿਆ ਵੀ ਹਾਂ ਵੀ ਸਰਪੰਚ ਸਾਹਿਬ ਤੁਸੀਂ ਠੀਕ ਹੋ ਜਾਂ ਕੋਈ ਗੱਲ ਨਹੀਂ। ਰਾਤ ਇੱਕ ਮਤਲਬ ਚਿੰਤਾ 'ਚ ਲੰਘੀ ਰਾਤ, ਮੈਨੂੰ ਨੀਂਦ ਨਹੀਂ ਆਈ। ਕੋਈ ਵੱਡੀ ਗੱਲ ਨਹੀਂ ਹੈਗੀ, ਚਲੋ ਗੱਲ ਇਹ ਹੈ ਵੀ ਇੱਦਾਂ ਦੀ ਘਟਨਾ ਵਾਪਰਨੀ, ਮਤਲਬ ਜੇ ਸਾਡੇ ਵਰਗੇ ਤੇ ਹੋਏ, ਆਮ ਲੋਕਾਂ ਦੇ ਹਾਲਾਤ ਕੀ ਨੇ।
ਐਫ ਆਈ ਆਰ ਦਰਜ ਕਰ ਲਈ ਗਈ ਹੈ ਪੁਲਿਸ ਵੱਲੋਂ ਜਾਂ ਅਜੇ ਐਫ ਆਈ ਆਰ ਵੀ ਜਿਹੜੀ ਆ ਉਹ ਨਹੀਂ ਦਰਜ ਕੀਤੀ ਗਈ?
ਕੋਈ ਐਫ ਆਈ ਆਰ ਦਰਜ ਨਹੀਂ ਹੋਈ ਜੀ, ਨਾ ਸਾਨੂੰ ਉਹਦੀ ਕੋਈ ਕਾਪੀ ਦਿੱਤੀ ਗਈ ਹੈ। ਸਾਡੇ ਨਾਲ ਇਹ ਹੈ ਜਿਨ੍ਹਾਂ ਦਾ ਮਤਲਬ ਸਾਰੇ ਬੰਨੇ ਸ- ਚੱਲਦਾ ਹਨਾ, ਸਾਡੇ ਨਾਲ ਇਹ ਹੈ ਤੇ ਆਮ ਲੋਕਾਂ ਦੇ ਕੀ ਹਾਲਾਤ ਹੁੰਦੇ ਹੋਣਗੇ, ਤੁਸੀਂ ਇਹ ਹਿਸਾਬ ਲਾ ਲਓ ਹੁਣ ਤੱਕ।
ਪੁਲਿਸ ਯਾਨੀ ਕਿ ਫੇਲੀਅਰ ਨਜ਼ਰ ਆ ਰਹੀ ਹੈ, ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਕਾਫੀ ਜ਼ਿਆਦਾ ਢਿੱਲੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ।
ਫੇਲੀਅਰ ਹੈ, ਤੁਹਾਡੇ ਸਾਹਮਣੇ ਫੇਲੀਅਰ ਹੈ, ਮਤਲਬ ਅਟਾਰੀ ਹੈ ਜਾਂ ਹੋਰ ਵੀ ਕਿਤੇ ਕਿੰਨੇ ਵੀ ਆ, ਮਤਲਬ ਪੁਲਿਸ ਕਿੰਨੇ ਕੁ ਲੋਕਾਂ ਨੂੰ ਸਿਕਿਉਰਿਟੀ ਦੇ ਸਕਦੀ, ਨਹੀਂ ਦੇ ਸਕਦੀ ਪੁਲਿਸ ਸਿਕਿਉਰਿਟੀ। ਪਰ ਇੱਕ ਦੋ ਚਾਰ ਜਾਣੇ ਵਾਰੀ ਆਪਣੇ ਕੋਈ ਐਕਸ਼ਨ ਤੇ ਕਰਕੇ ਦਿਖਾਈਏ ਨਾ ਆਪਾਂ ਲੋਕਾਂ ਨੂੰ ਵੀ ਆਪਾਂ ਚੁੱਪ ਕਰਕੇ ਰਮਾਨ ਨਾਲ ਆਪਾਂ ਉੱਥੇ ਤਨਖਾਹਾਂ ਲੈਣੇ ਬੈਠੇ ਹਾਂ ਰਮਾਨ ਨਾਲ, ਬਸ ਉਹ ਜੂਮ ਮੀਟਿੰਗਾਂ ਕਰੀ ਜਾਂਦੇ ਹਾਂ, ਲੋਕਾਂ ਨੂੰ ਖਾਨਾ ਪੂਰਤੀ ਕਰੀ ਜਾਂਦੇ, ਮਤਲਬ ਲੋਕਾਂ ਦੇ ਵਿੱਚ ਵੀ ਆਓ ਜੀ। ਨਸ਼ਾ ਆਮ ਹੈ, ਸ਼ਰੇਆਮ ਨਸ਼ਾ ਵਿਕਣ ਦਿਆ। ਅਸੀਂ ਬਾਰ-ਬਾਰ ਮੈਂ ਐਸ ਐਸ ਪੀ ਸਾਹਿਬ ਨੂੰ ਪਾਈਆਂ ਨਾ, ਕੋਈ ਉਹ 'ਤੇ ਕੋਈ ਐਕਸ਼ਨ ਨਹੀਂ। ਮਤਲਬ ਮੇਰੇ ਮੈਂ ਤੇ ਟੋਟਲੀ ਫੇਲੀਅਰ ਹੀ ਕਹੂੰਗਾ, ਸਰਕਾਰ ਵੀ ਤੇ ਪੁਲਿਸ ਪ੍ਰਸ਼ਾਸਨ ਫੇਲੀਅਰ ਹੈ।
ਜੇ ਤੁਹਾਡੀ ਇੱਥੇ ਸੁਣਵਾਈ ਨਹੀਂ ਹੁੰਦੀ ਤੇ ਅੱਗੇ ਜਾਣ ਦੀ ਸੋਚੀ ਹੋਈ ਆ, ਕੀ ਸਟੈਪ ਜਿਹੜਾ ਵਾ ਅਗਲਾ ਰਹੇਗਾ ਤੁਹਾਡਾ?
ਇਹ ਪ੍ਰਦਰਸ਼ਨ ਕਰਾਂਗੇ, ਵੱਡੇ ਲੈਵਲ 'ਤੇ ਪ੍ਰਦਰਸ਼ਨ ਕਰਾਂਗੇ ਜੀ, ਆਪਣੀ ਪੂਰੀ ਟੀਮ ਦੇ ਨਾਲ, ਪੰਚਾਇਤ ਯੂਨੀਅਨ ਦੇ ਨਾਲ ਲੈ ਕੇ ਆਪਣਾ ਪ੍ਰਦਰਸ਼ਨ ਕਰਾਂਗੇ।
ਅ, ਦੱਸਿਆ ਜਾ ਰਿਹਾ ਕਿ ਐਮਪੀ ਗੁਰਜੀਤ ਸਿੰਘ ਔਜਲਾ ਵੀ ਜਿਹੜੇ ਨੇ, ਉਹ ਵੀ ਤੁਹਾਡੇ ਤੱਕ ਪਹੁੰਚ ਰਹੇ ਨੇ, ਤੁਹਾਡੇ ਤੱਕ ਪਹੁੰਚ ਕਰ ਰਹੇ ਨੇ, ਉਹ ਵੀ ਮਿਲਣ ਵਾਸਤੇ ਤੁਹਾਨੂੰ ਆ ਰਹੇ ਨੇ। ਕੀ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਆ ਉਹ ਬਣਾਈ ਜਾਵੇਗੀ?
ਦੇਖੋ ਜੀ, ਉਹ ਆਣ ਕੇ ਦੇਖਣਗੇ, ਸਾਡੇ ਇਲਾਕੇ ਦੇ ਐਮਪੀ ਨੇ, ਉਹ ਜੋ ਰਣਨੀਤੀ ਬਣਾਉਣਗੇ ਅਸੀਂ ਉਹ ਰਣਨੀਤੀ ਦੇ ਤਹਿਤ ਹੀ ਕੰਮ ਕਰਾਂਗੇ। ਉਹਨਾਂ ਵੀ ਐਸਐਸਪੀ ਸਾਹਿਬ ਨਾਲ ਗੱਲ ਕੀਤੀ, ਆਉ- ਆਉਣ ਲੱਗੇ, ਬਾਕੀ ਉਹ ਦੱਸਦੇ ਨੇ ਕਲੀਅਰ ਕੀ ਹੈ ਮਤਲਬ ਹਨਾ ਤੁਸੀਂ।
ਤੁਹਾਡੀ ਐਸਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਆ ਇਸ ਮਸਲੇ ਦੇ ਉੱਪਰ ਜਿਹੜਾ ਹਮਲਾ ਹੋਇਆ ਰਾਤੀ? ਅ, ਕੋਈ ਐਸਐਸਪੀ ਨੇ ਐਕਸ਼ਨ ਜਿਹੜਾ ਅਜੇ ਤੱਕ ਨਹੀਂ ਲਿਆ ਗਿਆ।
ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਮੇਰਾ ਫੋਨ ਨਹੀਂ ਉਹਨਾਂ ਚੱਕਿਆ। ਪੁਲਿਸ ਵੀ ਇਹ ਹਮਲੇ ਤੋਂ ਪੂਰੇ ਦੋ ਘੰਟੇ ਬਾਅਦ ਚੋਂ ਆਈ ਆ। ਵੀ ਮੇਰੀ ਮੇਰਾ ਜਿਹੜਾ ਮਨ ਵਾਲਾ ਕਲਾਂ ਵਾ, ਇੱਥੋਂ ਚੌਂਕੀ ਆ ਦੋ ਕਿਲੋਮੀਟਰ, ਪੂਰੇ ਦੋ ਘੰਟੇ ਬਾਅਦ ਇੱਥੇ ਪੁਲਿਸ ਆਈ ਮੇਰੇ ਕੋਲ। ਤੋਂ ਇਹ ਮੈਂ ਇਹ ਤੋਂ- ਇਹ ਤੋਂ ਵੱਡੀ ਢਿੱਲੀ, ਮਤਲਬ ਇੱਕ ਸਰਪੰਚ ਉੱਤੇ ਹਮਲਾ ਹੋਣਾ, ਉਹ ਗੱਲ ਕਰ ਰਿਹਾ ਹੈ, ਮੈਂ ਉੱਥੇ ਆ ਜੀ, ਮੈਂ ਉੱਥੇ, ਮਤਲਬ ਨੌਨਸੈਂਸ ਦੀਆਂ ਗੱਲਾਂ ਮੈਨੂੰ ਲੱਗੀਆਂ। ਕੋਈ ਪੁਲਿਸ ਦੀ ਕੋਈ ਐਡੀ ਵਧੀਆ ਗੱਲ ਨਹੀਂ ਲੱਗੀ। ਮਤਲਬ ਵੀ ਤੁਹਾਡੀ ਪੰਜ ਮਿੰਟ ਦਾ ਇੱਥੋਂ ਜਾਂ ਦੋ ਮਿੰਟ ਦਾ ਤੁਹਾਡਾ ਡਿਸਟੈਂਸ ਹੋਵੇ ਮੰਨ ਵਾਲਾ ਕਲਾਂ ਦਾ ਦਰਬੁਰਜੀ ਚੌਂਕੀ ਦਾ, ਤੇ ਚੌਂਕੀ ਇੰਚਾਰਜ ਇੱਥੇ ਆਵੇ ਨਾ ਜਾਂ ਕੋਈ ਵੀ ਨਾ ਆਵੇ, ਤਾਂ ਦੋ ਘੰਟੇ ਬਾਅਦ ਆ ਰਹੇ ਨੇ, ਤੁਸੀਂ ਮਤਲਬ ਕੀ- ਕੀ ਕਰੋਗੇ ਤੁਸੀਂ? ਕੀ ਲਾਅ?